ਲਓ ਜੀ, ਫੇਰ ਅਸੀਂ ਕਹਿੰਦੇ ਆ ਵੀ ਕੁਦਰਤ ਕਰਦੀ ਆ ਸਾਡੇ ਨਾਲ ਧੱਕਾ, ਹਨਾ। ਸਾਡੇ ਗੜੇਮਾਰੀ ਹੋ ਗਈ ਜੀ, ਸਾਡੇ ਯੇ ਹੋ ਗਿਆ ਜੀ, ਸਾਡੇ ਵੋ ਹੋ ਗਿਆ ਜੀ। ਆਹ ਤੁਸੀਂ ਦੇਖੋ ਯਾਰ, ਹੁਣ ਅਸੀਂ ਕੁਦਰਤ ਨਾਲ ਧੱਕਾ ਨਹੀਂ ਕਰਦੇ? ਐਡਾ ਕਿੱਡਾ ਕੁ ਫਾਹਾ ਆ ਗਿਆ ਅੱਗ ਲਾਉਣ ਨੂੰ, ਦੱਸ ਦੱਸੋ। ਫਿਰ ਜੇ ਆਪਦੇ ਕੁਦਰਤ ਰੰਗ ਦਿਖਾਉਂਦੀ ਆ, ਫੇਰ ਅਸੀਂ ਚੀਕਾਂ ਮਾਰਦੇ ਆ, ਹਾਏ ਰੱਬਾ ਮਾਰ ਤੇ, ਹਾਏ ਰੱਬਾ ਮਾਰ ਤੇ। ਫਿਰ ਹੁਣ ਇਹਦੇ ਵਿੱਚ ਦੇਖ ਲਓ ਵੀ ਕਿੰਨੇ ਦਰਖਤ ਮੱਚਣਗੇ, ਕਿੰਨੇ ਜੀ ਜੰਤੂ ਦਾ ਨੁਕਸਾਨ ਹੋਊਗਾ, ਹੈਂ। ਤੇ ਫੇਰ ਯਾਰ ਮਾੜੀ ਗੱਲ ਆ ਯਾਰ ਸਾਡੇ ਲੋਕਾਂ ਲਈ, ਆਹ ਇਦਾਂ ਚਾਹੀਦਾ ਨਹੀਂਗਾ। ਦੁੱਖ ਲੱਗਿਆ ਦੇਖ ਕੇ, ਮੇਰਾ ਵੀਰ ਬਣ ਕੇ ਨਾ ਕਰੋ ਯਾਰ ਇਦਾਂ। ਪੰਜਾਬ ਦੀ ਧਰਤੀ ਆ, ਇਹਨੂੰ ਵਧੀਆ ਬਣਾਓ। ਥੱਲੇ ਵੀ ਜੀਵ ਜੰਤੂ ਆ, ਉਹਨਾਂ ਦੀ ਵੀ ਇੱਕ ਦੁਨੀਆ ਗੀ, ਥੱਲੇ ਧਰਤੀ ਆ ਯਾਰ, ਉਹਨੂੰ ਅਸੀਂ ਕਿਉਂ ਮਚਾਉਣ ਲੱਗੇ ਆ ਦੱਸ? ਆਹ ਲਪਟਾਂ ਨਿਕਲੀ ਜਾਂਦੀਆਂ। ਆਹੀ ਹੁਣ ਜੇ ਕਿਤੇ ਖੜੀ ਕਣਕ ਤੇ ਜਿਵੇਂ ਆਪਾਂ ਕਹਿ ਦਿੰਦੇ ਵੀ ਕਿਤੇ ਚਾਰ ਗੜੇਮਾਰੀ ਹੋ ਜਾਂਦੀ, ਤਾਂ ਸਾਡੇ ਲੋਕ ਫਿਰ ਚਾਦਰਾਂ ਲੈ ਕੇ ਪੈਣ ਲੱਗ ਜਾਂਦੇ ਆ ਮੰਜਿਆਂ ਤੇ ਵੀ ਮਾਰ ਤੇ ਯਾਰ, ਜਮੇ ਹੀ ਨਹੀਂ ਕੁਛ ਛੱਡਿਆ ਜੀ, ਇਹ ਆ ਵੋ ਆ, ਹੈਂ। ਸੋ ਬਾਈ ਜੀ, ਆਪਾਂ ਵੀ ਧੱਕਾ ਕਰਨਾ ਛੱਡੋ, ਠੀਕ ਹੈ, ਕੁਦਰਤ ਨੂੰ ਪਿਆਰ ਕਰੋ। ਸੋ ਆਹ ਧੱਕੇ ਨਾ ਕਰੋ ਮੇਰਾ ਵੀਰ ਬਣ ਕੇ। ਬੇਨਤੀ ਆ ਤੁਹਾਡੇ ਅੱਗੇ, ਸਾਰਿਆਂ ਅੱਗੇ, ਜਿੰਨੇ ਵੀ ਕਿਸਾਨੀ ਦੇ ਨਾਲ ਸੰਬੰਧਿਤ ਵੀਰ ਨੇ ਯਾਰ, ਨਾ ਅੱਗ ਲਾਓ ਮੇਰਾ ਭਰਾ, ਨਾ ਵਾਤਾਵਰਨ ਖਰਾਬ ਕਰੋ ਯਾਰ, ਨਹੀਂ ਫਿਰ ਕੁਦਰਤ ਦਾ ਰਿਜ਼ਲਟ ਤੁਹਾਨੂੰ ਪਤਾ ਹੀ ਆ ਆਉਣ ਵਾਲੇ ਸਮੇਂ 'ਚ ਕੀ ਹੁੰਦਾ। ਤੇ ਨਾਲੇ ਪਹਿਲਾਂ ਆਪਾਂ ਸਾਰਾ ਕੁਝ ਦੇਖ ਦੇਖ ਹਟੇ ਆ।